ਆਗੋ ਦੀਪ ਗੰਧਾਰੀ ਪਾਤਸ਼ਾਹੀ ਦਸਵੀ ਇੱਕ ਬਿਨਾ ਦੂਸਰ ਸੋਨਾ ਚਨਾਰ ਭੰਜਨ ਗੜਨ ਸਮਰੱਥ ਸਦਾ ਪ੍ਰਭ ਜਾਣ ਤ ਹੈ ਕਰਤਾਰ ਜਾਣ ਤ ਹੈ ਕਰਤਾਰ ਜਾਣ ਤ ਹੈ ਕਰਤਾਰ ਹੈ ਤੇ ਸੁਲੂਬ ਜਾਣ ਤ ਹੈ ਜਾਣ ਤ ਹੈ ਨਹੀਂ ਲਫਜ਼ ਜਾਨ ਅਡਾ ਤ ਹੈ ਅਲਟ ਤ ਹੈ ਕਰਤਾਰ ਤਹ ਜਾਣਤਾ ਹੈ ਕਰਤਾਣੀ ਤਹ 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 ਜਾਣ ਹਾਇਰੂ ਦੋਲਾਵ ਇਹਨਾਂ ਨੇ ਜਾਣਤ ਹੈ ਕਰਤਾਰ ਕਰਤਾ ਕਰਤਾਰ ਕੀ ਦੀ ਜਾਣ ਕਰਤਾਰ ਕੀ ਦੀ ਜਾਣਦਾ ਕਰਤਾਰ ਤਾਂ ਸਭ ਕੁਝ ਜਾਣਦਾ ਹੀ ਹੈ ਪੜ ਦਾ ਫਰਕ ਬਾਤ ਅਰ ਫਰਕ ਕੋਈ ਨਹੀਂ ਉਹਨੂੰ ਉਹਨੂੰ ਗੁਰਦਾਰ ਮੰਨੋ ਜਿਹੜਾ ਪੰਜਨਗੜ ਨੰਨ ਕਾ ਇੱਕ ਬਿਨਾ ਦੂਸਰਾ ਸੋਨਾ ਚਨਾਰ ਕੋਣ ਕੋਣ ਇੱਕ ਬਿਨਾ ਦੂਸਰਾ ਸੋਨਾ 100 ਲਿਖਿਆ ਕੋਣ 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 ਲਿਜੇ ਤਾ ਇੱਕ ਬਿਨਾ ਦੂਸਰ ਕੋਨਾ ਚਨਾਰ ਉਹ ਜਾਚ ਲਿਆ ਨਾ ਇੱਕ ਬਿਨਾ ਦਸ ਇਹ ਵੀ ਗੱਲ ਤੇ ਲਿਖਿਆ 100 ਕੋ ਹੈ ਇੱਕ ਬਿਨਾ ਦੂਸਰ ਕੋਣ ਚਨਾਰ ਇੱਕ ਤੂੰ ਛੱਡ ਕੇ ਦੂਸਰੇ ਕਿਸੇ ਰੂਪਾਂ ਖੋਜ ਚੀਨਣਾ ਚਨਾਰ ਹੁੰਦਾ ਚੀਨਣਾ ਖੋਜਣਾ ਇੱਕ ਨੂੰ ਝੱਡ ਗਏ ਦੂਸਰੇ ਕਿਸ ਨੂੰ ਖੋਜਣ ਦੀ ਲੋੜ ਨਹੀਂ ਐ ਇਹ ਮਾਇਆ ਦੀ खोज ਸ਼ੁਰੂ ਕੀਤੀ ਐ ਮਾਇਆ ਦੀ खोज ਬੰਦ ਕੀਤੀ ਹੋਈ ਐ ਇੱਕ ਦੀ खोज ਕਰ ਆਤਮਾ ਦੀ ਖੋਜ ਕਰ ਦੂਈ ਖੋਜ ਨਾ ਪੈਜੀ ਤੇ ਉਹ ਗਏ ਪਹਿ ਗਿਆ ਸੀ ਬ੍ਰਹਮਾ ਆ 88000 ਸਾਲ ਪਹਿ ਤੋ ਵਾਦ ਵਕਰ ਕੇ ਬਾਹਰ ਨਿਕਲੇ ਨੜਕੀ ਤੋਂ ਦੂਸਰੀ ਖੋਜ ਨਾ ਪੈਜੇਓ ਬੰਨ ਜਨ ਗੜ ਗੁਦਰੀ ਗੋਚ ਪੈ ਗਿਆ ਤਾਂ ਵੀ ਸਰੀਰ ਨੂੰ ਬੜਾ ਨਹੀਂ ਉਡਣ ਦੇਣ ਇਹ ਵੀ ਦੂਸਰੀ ਹੋ ਗਿਆ ਮਾਇਆ ਦੀ ਅਸੀਂ ਜੋਗੀ ਇਹ ਇਥੇ ਚੜ ਜੇ ਹਨ ਹੁਣ ਦੇ ਜੋਗੀ ਅੜਿਆ ਦੁਆਜਾ ਬਣਾਉਂਦਾ ਰਾਮਦੇਵ ਉਸੇ ਕੋਚ ਚ ਪਿਆ ਹੋਇਆ ਦੁਆਜਾ ਔਰ ਗਾ ਤੇ ਬੜਾ ਜੀ ਨੇ ਦੂਸਰੀ ਗੋਚ ਚ ਪੈ ਗਿਆ ਮਾਇਆ ਦੀ ਚ ਹੋਜੀ ਪੰਜਨ ਗੜਨ ਸਮਰੱਥ ਸਦਾ ਪ੍ਰਭ ਜਾਨ ਤਹ ਕਰਤਾਰ ਹੰਜਣ ਗੜਨ ਸਮਰੱਥ ਸਦਾ ਪ੍ਰਭ ਉਹ ਪ੍ਰਭ ਸਦਾਈ ਦੇਖੋ ਪੰਜਨ ਘੜ ਕੀ ਹੁੰਦਾ ਹੈ ਜਦੋਂ ਅੱਖ ਖੋਲਦਾ ਨਾ ਬੰਨ ਪੈਦਾ ਹੋ ਜਾਂਦੇ ਜੋਤ ਬਾਹਰ ਜਾਂਦੀ ਹੈ ਸੋ ਚੌਂ ਕਰਦੇ ਆ ਬੈਟਰੀ ਬੈਟਰੀ ਦੀ ਉਹ ਦੇਖੋ ਆਕਾਸ਼ ਦੇ ਵਿੱਚ ਨੇਰੇ ਦੇ ਵਿੱਚ ਇੱਕ ਚਾਦਰ ਦਾ ਦਾਇਰਾ ਪੈਦਾ ਹੋ ਜਾਂਦਾ ਹੈ ਹੋ ਜਾਂਦਾ ਆਹੀ ਇਹਦਾ ਵਜੂਦ ਆ ਬੰਦਾ ਹੋਰ ਬੰਦਾ ਵਜੂਦ ਕੀਆ ਮਨ ਬੁੱਧੀ ਦਾ ਇਹ ਤਾਂ ਘੜਤਾ ਉਹਨੇ ਇਹ ਤਾਂ ਬਣਾਤਾ ਜਦ ਖਿੱਚ ਤੇਜ ਲਿਆ ਜਾਂ ਤੇਜ ਖਿੱਚ ਲਿਆ ਘਾਤਾ ਜਾਂ ਤੇਜ ਵਾਪਸ ਖਿੱਚ ਲਿਆ ਇਹ ਪੰਜਨ ਇਹ ਪੰਜਲ ਹੋ ਗਿਆ ਘੜਨੋ ਹੋ ਗਿਆ ਤੇਜ ਬਾਹਰ ਛੜਦਾ ਜਬੂਤ ਕਰਖ ਕਰਾ ਕਰਤਾਰਾ ਪਰਜਤ ਅਤ ਤਬ ਦੇਹ અપਾਰਾ ਆਪਣੀ ਦਰਲੀ ਲੈਟ ਬਾਹਰ ਕੱਢਦੀ ਜਵਾ ਕਰਖ ਕਰ ਤੋ ਕਭੂ ਤਬ ਮਿਲਦੇ ਦਰਸਬੂ ਦੇਹੀ ਆ ਦੇਹੀ ਜਿਹੜੀ ਜਰਾਕਾਰ ਦੇਹੀ ਹੈ ਦੇਹ ਵਿੱਚ ਖਿਚਲੀ ਆਪਣੀ ਚਾਰ ਉਹ ਬਗਲੇ ਦੀ ਦੇਹੀ ਵਿੱਚ ਖਿਚਲੀ ਬਗਲਾ ਆ ਫੇ ਰਹਿ ਗਿਆ ਕਾਲਾ ਵੰਜਨ ਗੜਨ ਸਬਰਤ ਸਦਾ ਕਰੋ ਵੰਜਨ ਗੜਨ ਸਬਰਤ ਸਦਾ ਪਰਵ ਜਾਣ ਕਹਿ ਕਰਤਾਰ ਉਰ ਗਰਦਾਰ ਬਦਿਓ ਕਰਤਾਰ ਤੋਂ ਬਧੇਰੇ ਕਰਤਾਰ ਚੰਦ ਬਧੇਰੇ ਮਿਲ ਜਾਣੇ ਬਾਜ਼ਾਰ ਚ ਘਰ ਦੇ ਨੇ ਲੋਹੇ ਰੱਖਣੇ ਨੇ ਕਰਤਾਰ ਦੇ ਮੇਂ ਕਰਤੇ ਪੁਰਖ ਵੀ ਬਧੇਰੇ ਮਿਲ ਜਾਣੇ ਨੇ ਝੂਠੇ ਹੋਰ ਵੀ ਬਹੁਤ ਕੁਝ ਕਾਹੜੀ ਉਲ ਜਾਣੀ ਜੀ ਆਣਾ ਤੈਹ ਕਰਤਾ ਉਹ ਨੂੰ ਕਰਤਾ ਅਰ ਬਨੇ ਹੋਰ ਕਰਤਾ ਆਲੀ ਬੁੱਲਰ ਕਿਸੇ ਨੂੰ ਕਿਸੇ ਨੂੰ ਕਰਤਾ ਬੁੱਲਰ ਦੀ ਲੋੜ ਨਹੀਂ দান ਕਰਤਾ ਨਹੀਂ ਹੈ ਨਾਨਕ ਦਾ ਕਰਤਾਰ ਕਰਤਾਰ ਕਰਦਾ ਹੈ ਨਾਨਕ ਦਾ ਕਰਤਾਰ ਆਹੀ ਕਰਤਾ ਨਾਨਕ ਦਾ ਜਿਹੜਾ ਦੱਸਿਆ ਆਇਆ ਭਜਨ ਕਾਟ ਸੁਭਰਾਤਾ ਹੈ ਨਾਨਕ ਦਾ ਕਰਤਾਰ ਹੈ দান ਕਿਹਨੂੰ ਕਰਤਾਰ ਕਹਿੰਦਾ ਇਸੇ ਨੂੰ ਕਿਉਂ ਕਰਤਾਰ ਜੇ ਤਾਂ ਨਾਨਕਾ ਅੜੀ ਜਗਾ ਪਹੁੰਚਣ ਜੇ ਤਾਂ ਦਸਮ ਪਾਸ਼ਾ ਦੇ ਚੜਨਾ ਜਨਵਾਸ ਕਰਨੇ ਜਾ ਕੇ ਉੱਥੇ ਜਿੱਥੇ ਉਹ ਆਪ ਨੇ ਗੁਰੂ ਫੇਰ ਤਾਂ ਬਦਲਿ ਹੋਏ ਇਸ ਨੂੰ ਕਰਤਾਰ ਜੇ ਹਰ ਕੀ ਪੌਣੀ ਤੇ ਕੀ ਲੱਗਿਆ ਹੋਇਆ ਫੇਰ 베ਰੀ ਨੂੰ ਮੱਥਾ ਟੇਕੀ ਜਾਇਓ ਫੇਰ ਕੋ ਰੌਣਾ ਨਹੀਂ ਪੈਸੇ ਤੇ ਆਈ ਜਾਂਦੇ ਨੇ ਕੰਮ ਕਰਨ ਦੀ ਲੋੜ ਨਹੀਂ ਲੰਗਰ ਪਰੇ ਚੱਲਦਾ ਹੈ ਕੋਈ ਕਹਾਣੀ ਪਰ ਜੋ ਮਰਜੀ ਕਰਤਾਰ ਕਰ ਮਕਾਰ ਜੋ ਮਰਜੀ ਕਹੀ ਜਾਇਓ ਅਕਾਰ ਕਾਰਬਕਾਰ ਜੋ ਮਰਜੀ ਕਹੀ ਜਾਇਓ ਫੇ ਫੇ ਤੁਹਾਡੀ ਦੁਕਾਨ ਤੇ ਵਧੀਆ ਚੱਲ ਜੂਗੀ ਪਰ 2000 ਆਦਮੀ ਨਹੀਂ ਬਣਨਾ ਇਹ ਗੱਲ ਠੀਕ ਹੈ ਆ ਆ ਸਰ ਜੂਗਾ 2000 ਆਦਮੀ ਤਾਂ ਨਹੀਂ ਬਣਦੇ ਹੈ ਕਹਾ ਪਏ ਉਹ ਜੋ ਅਥੀ ਹਿੱਦ ਚਿਤ ਕਰ ਬਹੁਤ ਸਲਾਪ ਪੁਜਾਈ ਕੀ ਹੋ ਗਿਆ ਜੇ ਬਹੁਤ ਹੈ ਤਾ ਪ੍ਰੇਮ ਨਾਲ ਹਿਤ ਕਰਕੇ ਇਹ ਮੰਨ ਕੇ ਵੀ ਮੇਰੇ ਹਿਤ ਵਿੱਚ ਐ ਸਲਾ ਪੁਜਲੀ ਮੇਰੇ ਫਾਇਦੇ ਚ ਹੈ ਧਰਬ ਦਾ ਕੰਮ ਇਹ ਮੰਨ ਲਿਆ ਤਾ ਉਧਰੋਂ ਮੰਨ ਲਿਆ ਭੋਲੇ ਪਣ ਚ ਮੰਨ ਲਿਆ ਚਲੋ ਸੱਚ ਮੰਨ ਲਿਆ ਕਿ ਤੈਨੂੰ ਕਿਸੇ ਨੂੰ ਦੱਸਤਾ ਤੈਨੂੰ ਮੰਨ ਲਿਆ ਭਰੋਸਾ ਕਰਕੇ ਮੰਨ ਲਿਆ ਬਹੁਤ ਹਿਤ ਕਰ ਜਿਵਦਾਰੀ ਨਾਲ ਹਿਤ ਕਰਕੇ ਬਾਵਦ ਸਲਾ ਪਜਾਈ ਬਾਣ ਥਕੇ ਪਾਹਨ ਕਹਿ ਪਰਸਤ ਕਛੁ ਕਰ ਸਿੱਧ ਨ ਆਈ ਪਾਲ ਥਕੇ ਹੱਥ ਪੈਰ ਥੱਕ ਗਏ ਬਾਵਦ ਪਾਹਨ ਕਹਿ ਪਰਸਤ ਪਾਹਨ ਕਹਿ ਪਰਸਤ ਕਛੁ ਕਰ ਸਿੱਧ ਨ ਆਈ ਪੈਰਾਂ ਲੁਤੋਂਦੇ ਆ ਕਰਕੇ ਛੂਹਦੇ ਆ ਕਰਕੇ ਸੇਵਾ ਕਰ ਦਿਆ ਕਰਕੇ ਕੱਪੜੇ ਪਾਉਂਦਿਆ ਕਰਕੇ ਲੜਾਉਂਦਿਆ ਕਰਕੇ ਤਲ ਕੋਈ ਸਮਝ ਤਾਂ ਨਹੀਂ ਕੋਈ ਆਈ ਅਕਲ ਤਾਂ ਨਹੀਂ ਆਈ ਸਿੱਧੀ ਤਾਂ ਪ੍ਰਾਪਤ ਨਹੀਂ ਹੋਈ ਕੋਈ ਅੱਛਾ ਤਾਂ ਜੇ ਸਮਝ ਆ ਜਾਂਦੀ ਤਾਂ ਛੇ ਦੇ ਛੜ ਦਿੰਦਾ ਉਹਦਾ ਤੇਰੇ ਜੰਦੀ ਵੀਕ ਸ਼ਕਤੀ ਦੀ ਰੱਖਦਾ ਉਹਦਾ ਆਪਣੇ ਮੂੰਹ ਚ ਪਾਣੀ ਦਾ ਗਲਾਸ ਵੀ ਨਹੀਂ ਪਾ ਸਕਦਾ ਪਿਆ ਤੂੰ ਤਾਂ ਪਾ ਸਕਦਾ ਐਨੀ ਵੀ ਅਗਲ ਨਹੀਂ ਆਈ ਤੈਨੂੰ ਇਹ ਨੂੰ ਕਹਿੰਦੇ ਨੇ ਅੰਨੀ ਸ਼ਰਦਾ ਇਹ ਸ਼ਰਦਾ ਵਾਲੀ ਭਗਤੀ ਆ ਸ਼ਰਦਾ ਹੁੰਦੀ ਉਹ ਨਹੀਂ ਹੈ ਸ਼ਰਦਾ ਦੇ ਕਦੇ ਅਖਾੜੀ ਹੁੰਦੀ ਹੈ ਸ਼ਰਦਾ ਅਖਾੜੀ ਸ਼ਰਦਾ ਕਿਹੜੀ ਹੁੰਦੀ ਹੈ ਜਿਹੜੀ ਪਰਮੇਸ਼ਰ ਸ਼ਰਦਾ ਲਾਵੇ ਨਾ ਆਪ ਆਪਣੀ ਸ਼ਰਦਾ ਆਪੇ ਲਾਇਨ ਸੱਚੀ ਸ਼ਰਦਾ ਉਹ ਤਾਂ ਹੁੰਦੀ ਹੈ ਅਖਾੜੀ ਜਿਹੜੀ ਝੂਠੀ ਸ਼ਰਦਾ ਹੁੰਦੀ ਹੈ ਸਾਨੂੰ ਭਾਵੇਂ ਸੱਚੀ ਉਹ ਲੱਗਦੀ ਹੈ ਕਿਉਂ ਅਣਜਾਣਪਨੇ ਚ ਸੱਚੀ ਲੱਗ ਜਾਂਦੀ ਹੈ ਦੇਖੋ ਆਪਾਂ ਨੂੰ ਪੰਥਾ ਤੋਂ ਕੋਈ ਲੋੜ ਦੇ ਦਵੇ ਜਲਦੀ ਆਪਾਂ ਤਾਂ ਸੱਚਾ ਮੰਨ ਗਏ ਲੈਨੇ ਆ ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ ਪਤਾ ਉਦੋਂ ਲੱਗਦਾ ਜਦੋਂ ਦੁਕਾਨਦਾਰ ਮੋੜ ਦੇਵੇ ਭਾਈ ਇਹ ਜਲਦੀ ਹੈ ਫਿਰ ਝਟਕਾ ਵੀ ਵੱਜਦਾ ਹੈ ਅਣਜਾਣਪਨੇ ਜਿਹੜੀ ਲਈ ਹੋਈ ਚੀਜ਼ ਹੈ ਝੂਠੀ ਉਹਦੇ ਤੇ ਵੀ ਸ਼ਰਧਾ ਹੁੰਦੀ ਹੈ ਪਰ ਉਹ ਪਤਾ ਲੱਗ ਜਾਂਦਾ ਤਾਂ ਹੁੰਦੀ ਉਹ ਝੂਠੀ ਹੈ ਫਿਰ ਉਹਦੀ ਪ੍ਰਾਪਤੀ ਕੁਝ ਨਹੀਂ ਹੁੰਦੀ ਉੱਜ ਸਿੰਧੀ ਨਹੀਂ ਮਿਲਦੀ ਸੋਜੀ ਨਹੀਂ ਮਿਲਦੀ ਹਾਂ ਅੱਛਾ ਤਾਂ ਧੂਪ ਦੀਵਾਰ ਪਤਾ ਹੈ ਪਾਨ ਕਚੂਨਾ ਖਾ ਹੈ ਦੇਖ ਅੱਛਾ ਤੇ ਚਾੜ ਧੂਪ ਦੀਪ ਅਰਪਣਾ ਕਰਦੇ ਹੋ ਤੁਸੀਂ ਉੱਥੇ ਲੈ ਕੇ ਜਾ ਦਿਓ ਪਾਨ ਕਚੂਨਾ ਖਾ ਹੈ ਉਹ ਤਾਂ ਕੁਝ ਖਤ ਦਾ ਨਹੀਂ ਹੈ ਅਸੀਂ ਵੀ ਜਿਹੜਾ ਭੋਗ ਲਵਾਉਂਦੇ ਹਾਂ ਖਲਦਾ ਤਾਂ ਕੁਛ ਐ ਨਹੀਂ ਅਗਲਾ ਸੀ ਵੀ ਉਹੀ ਕਰਦੇ ਆ। ਉਹ ਲੋਨੇ ਗੁਰੂ ਰਾਮ ਦਾ ਕੁਛ ਨਹੀਂ ਕਹਦਾ। ਓਏ ਉਹ ਗੁਰੂ ਦਾ ਲੈ ਹੈ। ਕੁਛ ਛਿੱਧੀ ਰੱਖਿਆ ਹੈ। ਪਾਨ ਕਚੂ ਨਾ ਖਾਇ ਹੈ। ਦੇਖੋ ਨਾ ਜੇ ਅਸੀਂ ਇਹ ਇੱਕ ਕਹਦਾ ਜੀ। ਤੇ ਤੁਝੇ ਦੀ ਕਸਰ ਤੇ ਗੱਲ ਸਾਨੂੰ। ਜੀ ਨੇ ਇਹ ਗੱਲ ਲਿਖੀ ਸੀ ਉਹਨੇ ਨਹੀਂ ਸੀ ਇਹ ਬਰਿਆਦਾ ਬਣਾਈ ਜਿਹੜੀ ਅੱਜ ਸਾਡੇ ਕੋਲ ਹੈ। ਉਹ ਨਹੀਂ ਸੀ ਇਹ ਗੱਲ ਬਣਾ ਸਕਦਾ। ਉਹ ਇਹ ਕਹਿੰਦਾ ਸੀ ਵੀ ਤੁਸੀਂ ਕਿਰਪਾਨ ਭੇਟ ਕਰਕੇ ਛਕਿਆ ਕਰਿਓ ਉ ਬਸ ਇਹਦਾ ਮਤਲਬ ਇਹ ਨਹੀਂ ਗੁਰੂ ਗ੍ਰੰਥ ਸਾਹਿਬ ਨੇ ਛਕ ਲਿਆ ਉਹ ਇਹਦੀ ਕਿਤੇ ਗਿਆ ਹੋਇਆ ਹੁਕਮ ਜਰੂਰ ਆਵੇ ਹੁਕਮ ਕਰੋ ਅਸੀਂ ਛਕ ਲਈਏ ਕੀਤਾ ਲੋੜੀਏ ਕੰਮ ਸੋਹਰ ਸੋਹਰ ਪਿਆ ਅੱਗੇ ਆ ਲੈਣ ਦੀ ਉਹ ਗੱਲ ਹੈ ਸ਼ਗਨ ਵਾਸਤੇ ਹੋਰ ਕੁਝ ਨਹੀਂ ਹੈ ਉਹ ਵਰਤੋਂਣ ਵਾਸਤੇ ਅੱਗੇ ਆ ਲੈਣ ਦੀ ਗੱਲ ਹੈ ਆਪਕੋ ਭੋਗ ਲਗੇ ਵਾਲੀ ਗੱਲ ਗਲਤ ਹੈ ਉਥੇ ਭੋਗ ਕੇ ਮਿਲਜੂ ਪਾਨ ਕਾ ਝੂਨਾ ਖਾਇਆ ਹੈ ਗੁਰੂ ਗ੍ਰੰਥ ਸਾਹਿਬ ਦੇ ਨੂੰ ਭੋਗ ਕੇ ਮਿਲਜੂਗਾ ਰੱਖ ਕੇ ਦੇਖੋ ਤੇ ਥੋੜਾ ਜਿਹਾ ਪ੍ਰਸ਼ਾਦ ਜੇ ਪੱਤੇ ਗਿੱਲੇ ਨਾ ਹੋ ਜਾਣ ਕਿਉਂ ਨਾ ਤਬੇਕਾਰ ਹੋ ਜਾਣਗੇ ਰੋਜ਼ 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 ਉੱਥੇ ਰੱਖੀ ਜਾਈਏ ਸੀ ਅਕਲ ਆਪ ਨਹੀਂ ਲਈ ਹੈ ਕਿਸੇ ਗਲਤੀ ਵੀ ਉਹ ਸਾਧ ਸੀਗੇ ਸਾਧਾ ਨੂੰ ਜੋ ਬਰਿਆਦਾ ਬੁਲਾਤੀ ਦੋ ਜਿਵੇਂ ਪੱਥਰ ਨੂੰ ਕਰਦੇ ਤੇ ਉਹੀ ਬਰਿਆਦਾ ਬੁਲਾਤੀ ਉਹੀ ਚਲੀ ਜਾਂਦੀ ਹੈ ਹਾਂ ਤਾਂ ਮੈਂ ਸਿੱਧ ਹੈ ਰਜੜ ਤੋਹੇ ਕਛੂ ਵਰਦ ਹੈ ਤਾਂ ਮੈਂ ਸਿੱਧ ਹੈ ਰਜੜ ਹੈ ਰਜੜ ਹੈ ਰਜੜ ਉਹ ਕੀ ਉਹਦੇ ਵਿੱਚ ਕੋਈ ਸਿੱਧ ਪੁਰਸ਼ ਹੈ ਸਿੱਧ ਕੌਣ ਹੁੰਦਾ ਹੈ ਸਿੱਧ ਹੁੰਦਾ ਕੋਈ ਚੇਤਨ ਆਤਮਾ ਸੋਜੀ ਵਾਲੀ ਚੇਤਨ ਜਿਹੜਾ ਹੁੰਦਾ ਉਹਨੂੰ ਸੋਜੀ ਹੁੰਦੀ ਹੈ ਉਹਦੇ ਵਿੱਚ ਚੇਤਨ ਹੈ ਅਕਲ ਹੈ ਉਹਦੇ ਵਿੱਚ ਆਤਮਾ ਹੈ ਉਹਦੇ ਵਿੱਚ ਜੇ ਤੈਨੂੰ ਕੋਈ ਵਰ ਦੇ ਦੇਵੇ ਵਰਦਾਨ ਦੇ ਦੇਵੇ ਜੋ ਨਹੀਂ ਹੈ ਉਹ ਚੇਤਨ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਚੇਤਨਾ ਨਹੀਂ ਹੈ ਜੋ ਹੈ ਉਹ ਅਸੀਂ ਲਿਆ ਨਹੀਂ ਜੋ ਨਹੀਂ ਹੈ ਉਹਦੀ ਅਰਾਧ ਉਹਦੀ ਇੱਛਾ ਰੱਖਦੇ ਹਾਂ ਇੱਛਾ ਉਹ ਚੀਜ਼ ਦੀ ਰੱਖਦੇ ਜਿਹੜੀ ਉਹ ਹੈ ਉਹ ਨਹੀਂ ਜੋ ਹੈ ਉਹਦੀ ਲਾਪਰਵਾਹੀ ਕੀਤੀ ਹੋਈ ਹੈ ਉਹਦੇ ਵਿੱਚ ਕੀ ਹੈ ਉਹਦੇ ਵਿੱਚ ਗਿਆਨ ਗੁਰੂ ਹੈ ਉਹਦੇ ਵਿੱਚ ਗਿਆਨ ਗੁਰੂ ਆ ਉਹ ਦੁੱਧ ਹੈ ਘੜ ਵਿੱਚ ਕਿੰਨੀ ਵਸਤੂ ਪਈਓ ਤਰਨੇ ਕੋਈ ਵਸਤੂ ਪਈਆ ਥੜ ਚ ਸਤ ਸੰਤੋਖ ਵਿਚਾਰੋ ਸਤ ਸੰਤੋਖ ਦੀ ਵਿਚਾਰਧਾਰਾ ਹੈ ਅੰਮ੍ਰਿਤ ਨਾਮ ਠਾਕਰ ਕਾ ਪਈਓ ਸਤ ਸੰਤੋਖ ਦੀ ਵਿਚਾਰਧਾਰਾ ਚ ਕੀ ਹੈ ਅੰਮ੍ਰਿਤ ਨਾਮ ਜਿਵੇਂ ਅਸੀਂ ਕੜਾ ਪ੍ਰਸ਼ਾਦ ਬਣੋੜਿਓ ਬੇਰ ਚੀਜ ਉਹ ਚ ਕਿਉਂ ਹੁੰਦਾ ਮਿੱਠਾ ਪਾਈ ਦਾ ਤਾਂ ਵੀ ਹਜ ਬੋਝ ਵੇ ਗਿਓ ਜੋ ਰੂਹ ਹਜਮ ਕਰਨ ਵਾਸਤੇ ਮੱਖਣ ਨੂੰ ਹਜਮ ਕਰਨ ਵਾਸਤੇ ਨਾਲ ਬਿਸ਼ਰੀ ਖਾਈ ਦੀ ਹੈ ਹਜਮ ਹੋ ਜਵੇ ਸੋਨੇ ਦੇ ਸਗਾ ਪਾਈ ਦਾ ਵੀ ਸੋਨਾ ਢਲ ਜਵੇ ਢਾਲਣ ਵਾਸਤੇ ਇਹ ਮਿੱਠਾ ਪਾਈ ਦਾ ਹਜਮ ਹੋਣ ਵਾਸਤੇ ਬੇਰ ਚੀਜ ਇਹਦੇ ਸ਼ਕਤੀ ਮਿੱਠਾ ਕਿਉ ਹੈ ਤਤ ਕਿਉ ਹੈ ਅਮਰਤ ਨਾਮ ਠਾਕੁਰ ਦਾ ਉਬਰਤ ਨਾਮ ਠਾਕੁਰ ਕਾ ਪਈਓ ਜਿਸਕਾ ਸਭ ਸੇ ਆਧਾਰ ਹੋ ਸਾਰਾ ਆਧਾਰ ਉਹਦਾ ਜੇ ਕੋ ਖਾਵੇ ਜੇ ਕੋ ਪੁੱਛੇ ਤਸਕਾ ਹੋਏ ਉਧਾਰੋ ਖਾਣਾ ਤਾਂ ਉਹ ਸੀ ਉਪਦੇਸ਼ ਵਿਚਾਰਨਾ ਸੀ ਉਪਦੇਸ਼ ਖਾ ਕੇ ਆ ਕੇ ਖੜਾ ਪ੍ਰਸ਼ੰਦ ਨਾਲ ਇਹ ਨੂੰ ਖੜਾ ਹੈ ਇਹ ਆਵਲਮ ਤਛ ਗਿਆ ਹੈ ਲੰਗੜਦਾ ਥਾਈ ਨਹੀਂ ਹੋਏ ਅਰ ਸੋਈ ਗਿਆ ਹੈ ਚੋਟੀਆਂ ਕਾਇ ਹੈ ਦਾਲ ਹੋ ਸਲਾਦ ਉਰਾ ਪਰਾ ਜਨੂ ਗੁਰਜੀ ਬਣਾ ਲਓ ਚਲੋ ਤਾਂ ਪੇਟ ਪੂਜਾ ਇਹ ਕੁਛ ਕਰਕੇ ਆ ਗਏ ਪ੍ਰਾਪਤੀ ਕੀ ਹੁਣ ਦੀ ਪ੍ਰਾਪਤੀ ਦਿਲ ਪ੍ਰਾਪਤੀ ਕੀ ਹੁਣੀ ਸੀ ਕੁਛ ਜਿਆਦਾ ਲੰਬਾ ਚੌੜਾ ਫਰਕ ਨਹੀਂ ਆ ਬੰਦਰਾਂ ਨੂੰ ਓਏ ਜੀ ਉਹ ਗੱਲ ਜੇ ਤੱਕ ਉਹ ਰਗੀ ਰਗ ਵਜਾਉਣ ਵਾਲੇ ਨੇ ਕਰਨੇ ਵਾਲੇ ਨੇ ਉਹ ਜੇ ਨਾਮ ਵਜਾਉਣ ਸੰਗਤ ਸਾਰਾ ਦਲ ਉਹੀ ਹੈ ਉਹਦਾ ਦੁਕਾਨਦਾਰੀ ਹੈ ਦੁਕਾਨ ਖੁੱਲੀ ਰੱਖਣ ਵਾਸਤੇ ਉਹ ਰਾਗੀ ਕਰਦੇ ਨੇ ਬਦਲਦੇ ਰਹੇ ਨੇ ਲਗਾਤਾਰ ਜੋ ਸੰਗਤ ਆਉਂਦੀ ਹੈ ਜੇ ਬੰਦ ਕਰਨ ਜੇ ਨਾ ਸੰਗਤ ਆਉਂਦੀ ਹੋਵੇ ਬੰਦ ਵੀ ਕਰਨਾ ਵੀ ਇਹਨਾਂ ਦੇ 9 ਵਜੇ ਅਸੀਂ ਬੰਦ ਕਰ ਦੋਗੇ ਗੁਰੂ ਘਰ ਜਿੱਥੇ ਸਾਰਾ ਦਿਨ ਲੱਗਿਆ ਰਹਿੰਦਾ ਸੀ ਸਵੇਰ ਸ਼ਾਮ ਦਾ ਦੀਵਾਨ ਹੁੰਦਾ ਸੀ ਪਰ ਇੱਥੇ ਸੰਗਤ ਆਉਂਦੀ ਰਹਿੰਦੀ ਹੈ ਤੱਕਾਂ ਜਲਦੀ ਹੈ ਲਗਾਤਾਰ ਰਹਦੇ ਨੇ ਜੋ ਜਿਓ ਹੋਤ ਦੇਹ ਕਛੂ ਤੋਹੇ ਕਰਮਨ ਬਜ ਕਰਮ ਵਿਚਾਰ ਜੋ ਦੇਜ ਜੀਵ ਹੋਵੇ ਕੋਈ ਆਤਮਾ ਹੋਵੇ ਪੱਥਰ ਵਿੱਚ ਪੱਥਰ ਵਿੱਚ ਬੂਰਦੇ ਵਿੱਚ ਫਿਰ ਤੈਨੂੰ ਕੋ ਦੇ ਦੇਵੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੀ ਆਤਮਾ ਕੀ ਮਿਲਦਾ ਤੁਹਾਨੂੰ ਕੁਛ ਵੀ ਨਹੀਂ ਮਿਲਦਾ ਜਿਹੜੇ ਤੁਹਾਨੂੰ ਅਰਥ ਕਰਕੇ ਦਿੰਦੇ ਨੇ ਗਲਤ ਕਰਕੇ ਦਿੰਦੇ ਨੇ ਜੇ ਚਲੋ ਬੋਲਦਾ ਅਸੀਂ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦਾ ਬੋਲਦਾ ਉਹ ਬੋਲਦਾ ਤਾਂ ਜੋ ਬੋਲਦਾ ਉਹਦਾ ਤੁਸੀਂ ਅਰਥ ਵਿਗਾੜਦੇ। ਉਹ ਤਾਂ ਕੁਝ ਬੋਲਿਆ ਤੁਸੀਂ ਇਹ ਤਾਂ ਅਰਥ ਵਿਗਾੜ ਕੇ ਦਿੱਤੇ ਤੁਸੀਂ ਤਾਂ ਅਫਰਾਦ ਕਰਤਾ। ਕਿ ਕੌਣ ਪਰੂ ਅਪਰਾਧ? ਜਿਹੜੇ ਤੁਸੀਂ ਅਰਥ ਵਿਗਾੜ ਕੇ ਲੋਕਾਂ ਨੂੰ ਦੱਸੇ ਨੇ ਇਹਦਾ ਅਫਰਾਦ ਕੌਣ ਪਰੂਗਾ? ਬਹੁਤ ਬੁਰੀ ਤਰ੍ਹਾਂ ਨਾ ਪਰਣਾ ਪਊਗਾ। ਬਹੁਤ ਮਹਿੰਗਾ ਪਊਗਾ ਇਹ। 300 ਸਾਲ ਚ ਕੋਈ ਧਰਮ ਖਤਮ ਨਹੀਂ ਹੋਇਆ ਹੈ ਦੁਨੀਆ ਦਾ 300 ਸਾਲ ਚ ਨਹੀਂ ਕੋਈ ਧਰਮ ਖਤਮ ਹੋਇਆ ਮਜ਼ਬੂਤ ਧਰਮ ਮਜ਼ਬੂਤ ਧਰਮ ਜਿਹੜੇ ਸੇਧੀਆਂ ਦਿੱਤੀਆਂ ਦਿੱਤੀ ਹੋਣ ਜਿਹਦਾ ਗੁਰੂਆਂ ਨੇ ਸੇਧੀਆਂ ਦਿੱਤੀਆਂ ਦਿੱਤੀਆਂ ਹੋਣ ਔਰ ਸੱਚ ਤੇ ਆਧਾਰ ਧਰਮ 300 ਸਾਲ ਚ ਨਹੀਂ ਖਤਮ ਹੋਇਆ ਕਦੇ ਦੁਨੀਆ ਨਹੀਂ ਘਰਮ ਕਰ ਸਕੀ ਕਰਦੇ ਨੇ ਲੋਬੀ ਆ ਕੋਈ ਕਿਸਤੀ ਇਹ ਤਾਂ ਫੇਰ ਫੈਲ ਜਾਣਾ ਸਾਰੀ ਦੁਨੀਆ ਚ ਤੁਹਾਡਾ ਕੀ ਹਾਲ ਹੋਊਗਾ ਤੂੰ ਇਹ ਲੋੜੀ ਰੋਕ ਸਕਣੇ ਤੁਸੀਂ ਬਥੇਰਾ ਰੋਕ ਲੈ ਇਹਦੀ ਰੋਕਣਾ ਤੁਹਾਡੇ ਕਹੇ ਤੇ ਤੁਸੀਂ ਆਪਣਾ ਦੇਖੋ ਤੁਹਾਡਾ ਕੀ ਬਣੂਗਾ ਤੂੰ ਜਿਉਂਦੇ ਹੀ ਲੜਕ ਚੋਂ ਉੱਡ ਤੇ ਬਾਅਦ ਜਿਉਂਦੇ ਹੀ ਲੜਕ ਚੋਂ ਮੂਰੀ ਦਿਖਾ ਸਕਣੇ ਤੁਸੀਂ ਬਾਹਰ ਲੋਕਾਂ ਨੂੰ ਉਹ ਨਿਸਤੇ ਤੇ ਜਾਂਦੇ ਧੱਕੇ ਮਾਰ ਕੇ ਤੁਹਾਨੂੰ ਬਾਹਰ ਕੱਢ ਦਿੰਦੇ ਨੇ ਬੇਇਤੀ ਥੋੜੀ ਹੋ ਰਹੀ ਆ ਅਰੇ ਤੋਂ ਜ਼ਿਆਦਾ ਹੀ ਹੋਊਗੀ ਬੇਇਤੀ ਘੱਟ ਨਹੀਂ ਰਹੀ ਬੇਇਤੀ ਨੂੰ ਬੂ ਕਾਲੇ ਤਨ ਨਿੰਦਕਾਂ ਨਿੰਦਕਾਂ ਵਾਲੇ ਕੰਮ ਕੀਤੇ ਨੇ ਤੁਸੀਂ ਇਹ ਨਿੰਦਕਾਂ ਦੇ ਕੰਮ ਨਹੀਂ ਜਿਹੜੇ ਤੁਸੀਂ ਕਰਦੇ ਹੋ ਗੁਰਦਾਰੇ ਬੈਠ ਕੇ ਇਹ ਤਾਂ ਨਿੰਦ ਕਰਦੇ ਤੇ ਅਰਥਾ ਦੇ ਅਰਥ ਬਦਲਦੇ ਨਰਕੇ ਘੋਰ ਪਵਨ ਕਰਕੇ ਘੋਰ ਪਵਨ ਨਿੰਦਕ ਨੇ ਮੂੰਹ ਕਾਲੇ ਗੁਰੂ ਕਹਿੰਦਾ ਸੁਣ ਲਿਓ ਇੱਥੇ ਬੈਠ ਕੇ ਤੁਹਾਡੇ ਨਾਲ ਕੌਣ ਆਇਆ ਡਰ ਕੇ ਕੋਰ ਬਾਬਾ ਨੂੰ ਤਾਲਾ ਨੁmber ਤੁਹਾਡਾ ਲੱਗਣ ਬਾਕੀ ਹੋਰ ਕਹਿੰਦਾ ਸੀ ਹੈਡਕ quarter ਦਾ ਆਲੇ ਤੋਂ ਪਹਿਲਾਂ ਹੀ ਹੁੰਦਾ ਜਦੋਂ ਫੌਜਾਂ ਆਉਂਦੀਆਂ ਨੇ ਚੜ੍ਹ ਕੇ ਪਹਿਲਾਂ ਰਾਜੇ ਨੂੰ ਆਪੂ ਕਰਦੀਆਂ ਪਹਿਲਾਂ ਰਾਜਾ ਕਾਬੂ ਫਿਰ ਕੋਈ ਸਰਚਕਦਾ ਉਹ ਕਾਬੂ ਕੋਈ ਜਿਹੜੇ ਸੈਲੈਕਟਰ ਹੋ ਜਾਂਦੇ ਨੇ ਉਹ ਨਾ ਤੇ ਉਹਦੇ ਗਾਰ ਰੱਖਦੇ ਨੇ ਵੀ ਕਹਿੰਦੇ ਫਿਰ ਗਵਰਨਰ ਕਰ ਲਓ ਜੋ ਜੀ ਹੋਤ ਦੇਹ ਕਛੂ ਤੋਹੇ ਕਰਮਨ ਬਚ ਕਰਮ ਵਿਚਾਰ ਜੇ ਉਹਦਾ ਜੀ ਹੋਵੇ ਕੋਈ ਤੈਨੂੰ ਬੋਲ ਕੇ ਦੱਸੇ ਤੈਨੂੰ ਕੋ ਵਰਦਾਨ ਦਵੇ ਨਾ ਕਰਮਨ ਬਚ ਕਰਮ ਵਿਚਾਰ ਸਾਰੀ ਟਾਰਗੇਟ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਰੱਖਣ ਦੇ ਹੂ ਜੇ ਉਹ ਜੀ ਜੀ ਹੋਵੇ ਆਤਮਾ ਹੋਵੇ ਤੁਹਾਨੂੰ ਕੋ ਦਵੇ ਨਾ ਇੱਕ ਆਦਮੀ ਸਾਫਤ ਕਰੋ ਦਿੱਤਾ ਹੋਇਆ ਜੈ ਜੈ ਗੁਰਤੀ ਉਹ ਹੀ ਇਹ ਗੱਲ ਹੈ ਮਨਵਾਜ ਕਰ ਵਿਚਾਰ ਕਰਕੇ ਦੇਖ ਲੋ ਜੋ ਜੀ ਹੋਵੇ ਘੇਰੇ ਕੋਈ ਨਾਵੇ ਤੁਹਾਨੂੰ ਮਨ ਕਰਕੇ ਬਚਨ ਕਰਕੇ ਵਿਚਾਰ ਕਰਕੇ ਦੇਖ ਲੋ ਕਿਉਂ ਨਹੀਂ ਦਿੱਤਾਈ ਸੀ ਕੁਝ ਆਪਣੀ ਗਾਲ ਤਖਤ ਬਣਾ ਲੈ ਆਪਣੇ ਬੰਦੇ ਕੰਨ ਫੜੇ ਚਲੇ ਉੱਥੇ ਪੇठाਣ ਤੇ ਜਿਵੇਂ ਕਹਨ ਬਰੋੜ ਦਦੇ ਉਹ ਭੋਲ ਦਿੰਦੇ ਜਿਵੇਂ ਜਿਵੇਂ ਕਾਨੂੰ ਪਰੋੜਿਆ ਜਾਂਦਾ ਮੇ ਬੋਲੀ ਜਾਂਦਾ ਉਹਦਾ ਬਟਨ ਦਾ ਬਹੁਤ ਨਾ ਹੈ ਮੋਬਾਈਲ ਬੋਲ ਪੈਂਦਾ ਉਹ ਵਿੱਚ ਫਿੱਟ ਗਈ ਤੇ ਹਾ ਹਾਂਜੀ ਕੇਵਲ ਏਕ ਸ਼ਰਨ ਸੁਆਮੀ ਬਿਨ ਜੋ ਨਹ ਕਤੈ ਉਧਾਰ ਕੇਵਲ ਏਕ ਸ਼ਰਨ ਸ਼ਰਨ ਸੁਆਮੀ ਬਿਨ ਏਕ ਸ਼ਰਨ ਸੁਆਮੀ ਕਿਉ ਲਿਖਿਆ ਸੁਆਮੀ ਸਾਰਿਆਂ ਦਾ ਇੱਕੋ ਹੀ ਹੈ ਕੇਵਲ ਇੱਕ ਸ਼ਰਨ ਸੌਮੀ ਕੇਵਲ ਇੱਕ ਸ਼ਰਨ ਸੌਮੀ ਬਨ ਇਹ ਸਾਰਿਆਂ ਨੂੰ ਉਪਦੇਸ਼ ਹੈ ਸੌਮੀ ਕੈ ਸਬਦਾ ਹੋਇਆ ਸੱਚ ਇਹ ਸੱਚ ਸਭਨਾ ਕਾ ਖਸਬ ਹੈ ਜੇ ਸੱਚ ਦੀ ਛਾਂ ਨਹੀਂ ਪੈਂਦੇ ਕਿਤੇ ਉਧਾਰ ਨਹੀਂ ਹੁੜੋ ਯੋ ਨਹੀਂ ਕਿਤੇ ਉਧਾਰ ਯੋ ਨਹੀਂ ਹੈ ਕਿਤੇ ਹੀ ਉਧਾਰ ਕਿਤੇ ਉਧਾਰ ਨਹੀਂ ਹੋਣਾ ਸੱਚ ਹੈ ਨਹੀਂ ਕਿਸੇ ਗੁਰਦੁਆਰੇ ਚ ਉਧਾਰ ਕਿਤੇ ਨਹੀਂ ਹੁੜੋ ਕਿਸੇ ਦਾ ਗੁਰਦੁਆਰੇ ਚ ਉਧਾਰ ਨਹੀਂ ਹੁੜੋ ਕਿਸੇ ਗੁਰਦੁਆਰੇ ਦਾ ਸੱਚੀ ਗੱਲ ਹੈ ਨਹੀਂ ਗੁਰਬਾਣੀ ਸੱਚੀ ਇਹਦਾ ਸੱਚੀ ਗੱਲ ਹੈ ਜਿੱਥੇ ਮਰਜੀ ਬੈਠ ਕੇ ਸਮਝ ਲੋ ਇਹਨੂੰ ਚਾਹੇ ਆਪਣੇ ਘਰੇ ਸਮਝ ਲੋ ਜਿੱਥੇ ਬੈਠੇ ਹੋ ਉੱਥੇ ਬੈ ਕੇ ਸਮਝ ਲੋ ਗੁਰਦੁਆਰੇ ਸਾਂ ਚਾਲਣ ਨੂੰ ਹਰੇਕੀ 2-3 ਸਾਲ ਇਹਨੂੰ ਵੀ ਪੜ੍ਹਨ ਦੇਣਾ 2-3 ਸਾਲ ਦਾ ਵੰਡ ਦਿੰਦੇ ਨਹੀਂ ਉਹਦੇ ਬਾਅਦ ਸ਼ਾਇਦ ਦੂਏ ਹੈ ਵੀ ਹਾ ਵੀ ਹੋ ਜਾਣਗੇ ਦੂਏ ਛੇਤਰ ਪ੍ਰੇਟ ਇਹਨਾਂ ਦੀ ਗੱਲ ਲੱਗ ਜਾਣਗੇ 2-3 ਸਾਲ ਨੇ ਵਾਲੇ ਇਹਨਾਂ ਨੂੰ ਲਿਵਟ ਦੇਣ ਦੀ ਗੁਜ਼ਾਰਿਸ਼ ਹੈ ਜੀ